ਦਾ ਖਾਲਸਾ ਬਾਘੁਰ ਜਿੱਕੀ ਫਤਿਹ ਭਾਈ ਬਲਵੰਤ ਸਿੰਘ ਦੀ ਰਾਜੋਆਣਾ ਜਿਹੜੇ ਇਸ ਜੇਲ੍ਹ ਦੇ ਵਿੱਚ ਲੰਬੇ ਆਸੇ ਤੋਂ ਬੰਦੇ ਆ ਤੇ ਕਈ ਦਿਨਾਂ ਦੀ ਸਾਡੇ ਵੀ ਚਾਣਾ ਸਿਪੇ ਬੈਠ ਕੇ ਉਹਨਾਂ ਦਾ ਪਰਿਵਾਰਕ ਤੌਰ ਤੇ ਮੀਟਿੰਗ ਕਰਕੇ ਆਈਏ ਸੋ ਸਿੰਘ ਸਾਹਿਬ ਕੁਝ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਉਸ ਪਰਿਵਾਰਕ ਮੀਟਿੰਗ ਦੇ ਵਿੱਚ ਸਿੰਘ ਸਾਹਿਬ ਮੈਂ ਤੇ ਸਰਦਾਰ ਭਗਵਾਨ ਸਿੰਘ ਗਾਲਖਾ ਐਡਵੋਕੇਟ ਉਹ ਬੈਠ ਕੇ ਅਸੀਂ ਉਹਨਾਂ ਨਾਲ ਸਾਰੇ ਆਪਾਂ ਪਰਿਵਾਰਕ ਤੌਰ ਤੇ ਉਹ ਗੱਲਬਾਤ ਕਰਕੇ ਅਸੀਂ ਸਾਰੇ ਉਹਨਾਂ ਕੋਲ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਪਈ ਕਾਨੂੰਨ ਸ਼ਾਇਦ ਸਾਡੇ ਲਈ ਕੋ ਅਵਿਸਲਾ ਦਾ ਨਵੇਕਲਾ ਬਣਿਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਭਗਵਾਨ ਸਿੰਘ ਸਿਆਲ ਕਾ ਵੱਲੋਂ ਇਹ ਕਪੀਟੀਸ਼ਨ ਪਾਈ ਹਾਈ ਕੋਰਟ ਚ ਜਿਹਦੇ ਵਿੱਚ ਅਸੀਂ ਕਿਹਾ ਸੀ ਕਿ 7 ਵਾਰੀ ਇੱਕ ਸਾਲ ਦੇ ਵਿੱਚ ਪ੍ਰੋਲ ਮਿਲਦੀ ਆ ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ 1 ਸਾਲ ਵੀ ਮਸਮੀ ਮਿਲਦੀ 1 ਸਾਲ 'ਚ ਇੱਕ ਵਾਰ ਇੱਕ ਵਾਰੀ ਮਸਮੀ ਮਿਲਦੀ ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ ਰੋਕ ਵੀ ਲੱਗ ਗਈ ਸੀ ਪਰ 2 ਦਿਨ ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਥਾਰਟੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਤੇ ਉਹ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹਦਾ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹਦਾ ਹੁਣ ਆਈਕਿਆਂ ਦਿਨਾਂ ਦੀ ਹੱਦ ਤੱਕ ਦਿਨਾਂ ਬਾਅਦ ਜਾਣ ਕੇ ਕਿੰਨਾਂ ਦਿਨਾਂ ਤੋਂ ਬਾਅਦ ਮੋੜ ਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣਾ ਦੇ ਤਰਮੀਮ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ ਸੋ ਇਸ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਓਣ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਗੱਲ ਨੂੰ ਆਪਣੇ ਉਹਨਾਂ ਵਰਤਣੇ ਨੇ ਸਰਦਾਰ ਸਾਹਿਬ ਅੱਜ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਤੇ ਆ ਮਤਲਬ ਸਾਡੀ ਪਰਿਵਾਰਕ ਮੁਲਾਕਾਤ ਸੀ ਨਾ ਬਾਰ-ਬਾਰ ਕਹਿੰਦਾ ਖਾਸ ਕੋਈ ਨਹੀਂ ਹੁੰਦਾ ਜਿੱਲੇ ਪਰਿਵਾਰਕ ਮੁਲਾਕਾਤ ਹੋਵੇ ਤੇ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਇਹ ਐਜੀਪੀਸੀ ਨੂੰ ਲੈ ਕੇ ਵੀ ਗੱਲਬਾਤ ਹੋਈ ਕਿ ਓਣਾਂ ਨੂੰ ਲੈ ਕੇ ਐਜੀਪੀਸੀ ਦਾ ਐਜੀਪੀਸੀ ਉਹ ਬਚਾਰੇ ਕਿਉਂਕਿ ਅੰਦਰ ਬੈਠੇ ਆ ਉਹਨਾਂ ਨੇ ਬੈਠ ਕੇ ਜੋ ਸਾਡੇ ਨੇ ਆਪਣੀਆਂ ਭਾਵਨਾਵਾਂ ਆ ਪਹਿਲਾਂ ਵੀ ਜ਼ਾਹਰ ਕਰਦੇ ਰਹੇ ਹੁਣ ਵੀ ਆਪਾਂ ਬੈਠ ਕੇ ਪਰਵਾਰਕ ਤੌਰ ਤੇ ਗੱਲ ਕਰ ਰਹੇ ਨੇ ਕੇਂਦਰੀ ਮੰਤਰੀ ਅਮਿਤ ਕਾ ਜੀ ਅਮਿਤ ਕਾ ਜੀ ਨੂੰ ਕਈ ਚੋਣਾਂ ਲੱਗੀਆਂ ਭਾਵਨਾ ਪ੍ਰਗਟ ਕੀਤੇ ਨੇ ਕਿਉਂਕਿ ਕਾਫੀ ਜਿਹੜਾ ਹੈਗਾ ਪੁੱਤਲ ਪੁੱਤਲ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣ ਗਿਆ ਉਦੋਂ ਪਤਾ ਲੱਗ ਜਾਣਾ ਬਿਗਲ ਬਚੇ ਜਾਣਾ ਸਾਡੇ ਆ ਜੀ ਇੱਕ ਚੀਜ਼ ਚੀਜ਼ ਜਿਹੜੀ ਗੱਤਵਾਣਾ ਜੀ ਦੀ ਜਿਹੜੀ ਕੇਂਦਰੀ ਕੇਂਦਰੀ ਗ੍ਰਹਿ ਮੰਤਰੀ ਸਾਨੂੰ ਸਭ ਤੋਂ ਵੱਡਾ ਗਿਲਾ ਦੇਸ਼ ਦਾ ਹੋਮ ਮਿਨਿਸਟਰ ਹੋਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੀਗਲੀ ਕੰਸਟੀਟਿਊਟਡ ਇਲੈਕਟਡ ਬਾਡੀ ਹੋਵੇ ਤੇ ਟਾਈਮ ਨਾ ਦੇਣ ਇਹ ਸੋਚਣ ਨੂੰ ਹੁਣ ਮਜਬੂਰ ਹੋਣਾ ਪਊਗਾ ਤੁਸੀਂ ਚਿੱਠੀ ਲਿਖੀ ਹੈ ਜੀ ਇਸ ਵਿੱਚ ਚੋੜਾਂ ਲੈ ਕੇ ਉਸ ਦੇ ਵਿੱਚ ਕੀ ਕੁਝ ਗੇਰਵਾ ਦਿੱਤਾ ਹੈ ਪ੍ਰਧਾਨ ਸਾਹਿਬ ਤੁਸੀਂ ਇੱਕ ਚਿੱਠੀ ਲਿਖੀ ਹੈ ਉਹ ਚਿੱਠੀ ਅਸੀਂ ਐਜੂਜਲ ਪਹਿਲੀ ਚਿੱਠੀ ਦਾ ਹੀ ਆਧਾਰ ਹੈ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਡੇਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ